Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਅਸੀਂ ਹਰ ਰੋਜ਼ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰੀਦੀ ਹੈ, ਜਿਸ ਨੂੰ ਕਿ ਸੁਣ ਕੇ ਤੁਹਾਨੂੰ ਵਧੀਆ ਲੱਗਦਾ ਹੈ ਜਾਂ ਤੁਹਾਡੇ ਕਿਸੇ ਵੀ ਕੰਮ ਨੂੰ, ਕਿਸੇ ਵੀ ਮੁਸੀਬਤ ਨੂੰ ਹੱਲ ਕਰਨ 'ਚ ਉਹ ਜ਼ਰੂਰ ਸਹਾਇਕ ਹੁੰਦੀ ਹੈ। ਸਾਡੀ ਵੀਡੀਓ ਦਾ ਇਹੀ ਮਹੱਤਵ ਹੈ ਕਿ ਹਰ ਇੱਕ ਦੀ ਜੋ ਵੀ ਪ੍ਰੋਬਲਮ ਹੈ, ਜੋ ਵੀ ਕਠਿਨਾਈ ਹੈ ਜ਼ਿੰਦਗੀ ਵਿੱਚੋਂ, ਉਹ ਦੂਰ ਹੋ ਜਾਵੇ, ਕਿ ਕੋਈ ਇਨਸਾਨ ਦੁਖੀ ਨਾ ਰਹੇ, ਕਿਉਂਕਿ ਦੁਖੀ ਇਨਸਾਨ ਪਰਮਾਤਮਾ ਤੋਂ ਦੂਰ ਜਾਂਦਾ ਹੈ, ਕਿਉਂਕਿ ਉਹਨੂੰ ਇਹ ਨਹੀਂ ਪਤਾ ਕਿ ਪਰਮਾਤਮਾ ਸਾਨੂੰ ਜੇ ਦੁੱਖ ਦਿੱਤਾ ਹੈ, ਇਹ ਵੀ ਪਰਮਾਤਮਾ ਦੀ ਰਜ਼ਾ ਹੀ ਹੈ, ਇਹ ਵੀ ਪਰਮਾਤਮਾ ਨੇ ਖੁਦ ਹੀ ਕੀਤਾ ਹੈ। ਜੇ ਸੁੱਖ ਦੇਣਾ ਹੈ, ਇਹ ਵੀ ਪਰਮਾਤਮਾ ਨੇ ਹੀ ਦੇਣਾ ਹੈ। ਅਤੇ ਅਸੀਂ ਆਪਣਾ ਨਾਮ ਸਿਮਰਨ ਘਟਾ ਦਿੰਦੇ ਹਾਂ, ਪਰ ਸਾਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਖਾਲਸਾ ਜੀ। ਸਾਨੂੰ ਜਦੋਂ ਦੁੱਖ ਹੁੰਦਾ ਹੈ, ਪਰਮਾਤਮਾ ਦਾ ਹੋਰ ਵੀ ਜ਼ਿਆਦਾ ਨਾਮ ਸਿਮਰਨ ਕਰਨਾ ਚਾਹੀਦਾ ਹੈ, ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਪਰਮਾਤਮਾ ਚਲੋ ਕੋਈ ਨਹੀਂ, ਜੋ ਤੁਹਾਨੂੰ ਵਧੀਆ ਲੱਗਾ, ਜੋ ਸਾਡੀ ਕਿਸਮਤ ਸੀ, ਜੋ ਸਾਡੇ ਕਰਮ ਸੀ, ਉਹੀ ਸਾਡੇ ਨਾਲ ਹੋਇਆ ਹੈ। ਪਰਮਾਤਮਾ ਦਾ ਹਰ ਇੱਕ ਜੋ ਵੀ ਕੀਤਾ ਹੁੰਦਾ ਹੈ, ਕੋਈ ਦੁਰਘਟਨਾ ਹੋ ਜਾਂਦੀ ਹੈ, ਕੋਈ ਮਾੜੀ ਪ੍ਰੋਬਲਮ ਆ ਜਾਂਦੀ ਹੈ, ਕੋਈ ਕੁਛ ਵੀ ਹੋ ਜਾਂਦਾ ਹੈ, ਇਹ ਵੀ ਸਭ ਪਰਮਾਤਮਾ, ਹਰ ਇੱਕ ਦੇ ਬੰਦੇ ਦੇ ਕਰਮ, ਹਰ ਇੱਕ ਦੇ ਕਰਮ ਚੰਗੇ ਮਾੜੇ ਜੋ ਵੀ ਹੁੰਦੇ ਹਨ, ਉਹ ਵੀ ਪਰਮਾਤਮਾ ਹੀ ਕਰਦੇ ਨੇ। ਪਰ ਇਹ ਮਨੁੱਖ ਕਦੇ ਨਹੀਂ ਸਮਝਦਾ ਕਿ ਪਰਮਾਤਮਾ ਦੇ ਰੰਗਾਂ ਨੂੰ ਸਮਝਣਾ ਬਹੁਤ ਔਖਾ ਹੋ ਜਾਂਦਾ ਹੈ। ਇਸ ਕਰਕੇ ਜ਼ਿੰਦਗੀ ਵਿੱਚ ਜੇ ਚਾਹੁੰਦੇ ਹੋ ਕਿ ਕਦੇ ਦੁੱਖ ਨਾ ਆਉਣ, ਦੁੱਖ ਆਉਣਗੇ ਵੀ, ਪਰ ਸੁੱਖ ਨਾਲ, ਖੁਸ਼ੀ ਨਾਲ ਹੀ ਉਹ ਪਲ ਲੰਘ ਜਾਵੇਗਾ। ਜਿੱਦਾਂ ਇੱਕ ਬੰਦਾ ਹੁੰਦਾ ਹੈ, ਉਸਦਾ ਜੇ ਐਕਸੀਡੈਂਟ ਹੋ ਜਾਵੇ, ਐਕਸੀਡੈਂਟ ਸ਼ਬਦ ਸੁਣ ਕੇ ਹੀ ਦਿਲ ਘਬਰਾ ਜਾਂਦਾ ਹੈ, ਬਹੁਤ ਭਿਆਨਕ ਸ਼ਬਦ ਹੈ ਇਹ। ਪਰ ਜੇ ਐਕਸੀਡੈਂਟ ਹੋਣ ਤੋਂ ਬਾਵਜੂਦ ਵੀ ਉਹ ਬੰਦਾ ਠੀਕ ਹੈ, ਤਾਂ ਕਹਿੰਦੇ ਹੁੰਦੇ ਨੇ ਕਿ ਸੱਚੇ ਪਾਤਸ਼ਾਹ, ਜੇ ਦੁੱਖ ਆਇਆ ਉਹ ਵੀ ਸੁੱਖ ਦਾ ਹੀ ਆਇਆ ਹੈ। ਜੇ ਕੋਈ ਘਾਤਕ ਬਿਮਾਰੀ ਦੇ ਨਾਲ ਜੂਝ ਕੇ ਫਿਰ ਉਹ ਠੀਕ ਹੋ ਗਿਆ ਹੈ, ਇਹ ਵੀ ਪਰਮਾਤਮਾ ਦੀ ਮਿਹਰ ਹੁੰਦੀ ਹੈ। ਸਾਨੂੰ ਦੁੱਖ ਵੇਲੇ ਅਰਦਾਸ ਕਰਨਾ ਚਾਹੀਦਾ ਹੈ, ਹਰ ਵੇਲੇ ਸਿਮਰਨ ਕਰਨਾ ਚਾਹੀਦਾ ਹੈ, ਪਰਮਾਤਮਾ ਦੇ ਨਾਮ ਨਾਲ ਜੁੜਨਾ ਚਾਹੀਦਾ ਹੈ। ਇਹ ਨਹੀਂ ਹੈ ਕਿ ਸਾਨੂੰ ਦੁੱਖ ਹੈ ਅਤੇ ਅਸੀਂ ਪਰਮਾਤਮਾ ਨੂੰ ਨਾਮ ਨਹੀਂ ਜਪਣਾ, ਪਰਮਾਤਮਾ ਨੂੰ ਅਸੀਂ ਨਹੀਂ ਵੀ ਮਤਲਬ ਸਿਮਰਨਾ, ਪਾਠ ਨਹੀਂ ਕਰਨਾ, ਕਿਉਂਕਿ ਸਾਨੂੰ ਦੁੱਖ ਹੈ। ਇਹ ਕੋਈ ਕਿਸੇ ਗੱਲ ਦਾ ਹੱਲ ਨਹੀਂ ਹੁੰਦਾ। ਅਸੀਂ ਰੱਬ ਨਾਲ ਜਿੱਤ ਨਹੀਂ ਸਕਦੇ। ਅਸੀਂ ਰੱਬ ਨਾਲ ਕਦੇ ਵੀ ਇੱਦਾਂ ਨਹੀਂ ਕਰ ਸਕਦੇ ਕਿ ਕਿਸੇ ਇਨਸਾਨ ਨਾਲ ਜੇ ਆਪਾਂ ਲੜਦੇ ਹਾਂ ਤਾਂ ਉਹਦਾ ਮੂੰਹ ਤੋੜ ਕੇ ਜਵਾਬ ਦੇਈਏ, ਪਰ ਨਹੀਂ, ਸਾਨੂੰ ਪਰਮਾਤਮਾ ਦਾ ਭਾਣਾ ਮੰਨਣਾ ਹੀ ਪੈਂਦਾ ਹੈ। ਨਿਮਾਣੇ ਨਿਤਾਣੇ ਹੋ ਕੇ ਪਰਮਾਤਮਾ ਦੇ ਭਾਣੇ ਨੂੰ ਮੰਨਿਆ ਕਰੋ।
ਸਗੋਂ ਆਪਣੇ ਪਰਮਾਤਮਾ ਦਾ ਨਾਮ ਸਿਮਰਨ ਵੱਧ ਕਰਿਆ ਕਰੋ, ਤਾਂ ਕਿ ਪਰਮਾਤਮਾ ਨੂੰ ਵੀ ਇਹ ਪਤਾ ਲੱਗੇ ਕਿ ਇਹ ਮੇਰੇ ਬੱਚੇ ਹਨ, ਇਹ ਮੇਰੇ ਸ਼ਿਕਸ਼ਕ ਹਨ, ਇਹਨਾਂ ਨੂੰ ਜੋ ਵੀ ਮੈਂ ਸ਼ਿਕਸ਼ਾ ਦਿੰਦਾ ਹਾਂ ਉਹ ਸਹੀ ਹੈ। ਗੁਰਬਾਣੀ ਦੇ ਵਿੱਚ ਲਿਖਿਆ ਹੁੰਦਾ ਹੈ ਕਿ ਜੇ ਤੁਹਾਨੂੰ ਕੋਈ ਕੁਛ ਕਹਿੰਦਾ ਹੈ ਨਾ, ਤਾਂ ਕੋਈ ਗੱਲ ਨਹੀਂ, ਉਹਦਾ ਜਵਾਬ ਤੁਸੀਂ ਨਾ ਦਿਓ, ਕਿਉਂਕਿ ਲੜਾਈ ਕਰਾਂਗੇ, ਬਹੁਤ ਜ਼ਿਆਦਾ ਲੜਾਈ ਕਰਾਂਗੇ, ਅਸੀਂ ਬੁਰੇ ਬਣਾਂਗੇ, ਫਿਰ ਉਹਦੇ 'ਚ ਅਤੇ ਸਾਡੇ 'ਚ ਕੋਈ ਫਰਕ ਨਹੀਂ ਰਹਿ ਜਾਏਗਾ। ਪਰ ਜੇ ਅਸੀਂ ਚੁੱਪ ਰਹਿ ਕੇ ਉਹ ਗੱਲ ਨੂੰ ਬਰਦਾਸ਼ਤ ਕਰ ਲਵਾਂਗੇ ਨਾ, ਓਨਾ ਦੁੱਖ ਤੁਹਾਨੂੰ ਨਹੀਂ ਹੋਏਗਾ ਜਿੰਨਾ ਪਰਮਾਤਮਾ ਨੂੰ ਹੋਏਗਾ। ਫਿਰ ਉਸ ਗੱਲ ਦਾ ਜਵਾਬ ਤੁਸੀਂ ਤਾਂ ਨਹੀਂ ਦੇ ਸਕਦੇ, ਪਰ ਉਹ ਪਰਮਾਤਮਾ ਤੁਹਾਡੀ ਉਸ ਗੱਲ ਦਾ ਜਵਾਬ ਜ਼ਰੂਰ ਦੇਗਾ। ਇੱਕ ਨਾ ਇੱਕ ਦਿਨ ਜ਼ਰੂਰ ਉਹ ਪਰਮਾਤਮਾ ਉਸ ਗੱਲ ਦਾ ਜਵਾਬ ਜ਼ਰੂਰ ਦੇਵੇਗਾ ਅਤੇ ਉਹ ਇਸ ਤਰ੍ਹਾਂ ਦੇਵੇਗਾ ਕਿ ਦੇਖ ਕੇ ਹੀ ਕਹਿੰਦੇ ਨਾ ਕਿ ਪਰਮਾਤਮਾ ਦੀ ਲਾਠੀ ਵਿੱਚ ਆਵਾਜ਼ ਨਹੀਂ ਹੁੰਦੀ, ਪਰ ਉਹ ਛੱਡਦਾ ਕੱਖ ਨਹੀਂ। ਇਸ ਕਰਕੇ ਝੂਠਾ ਬੰਦਾ ਰੌਲਾ ਪਾ ਕੇ ਚੁੱਪ ਕਰਾ ਲੈਂਦਾ ਹੈ, ਪਰ ਚੁੱਪ ਬੰਦਾ ਆਪਣੀ ਚੁੱਪ ਨਾਲ ਹੀ ਪਰਮਾਤਮਾ 'ਤੇ ਵਿਸ਼ਵਾਸ ਰੱਖ ਕੇ ਉਹਦੀ ਨੀਂਹ ਹਿਲਾ ਦਿੰਦਾ ਹੈ। ਇਹ ਅਜਮਾਇਆ ਹੋਇਆ ਨੁਸਖਾ ਹੈ ਖਾਲਸਾ ਜੀ। ਕਦੇ ਵੀ ਜੇ ਤੁਹਾਨੂੰ ਕੋਈ ਬੁਰਾ ਭਲਾ ਕਹਿੰਦਾ ਹੈ ਤਾਂ ਕੋਈ ਗੱਲ ਨਹੀਂ, Waheguru ਦਾ ਨਾਮ ਲਿਆ ਕਰੋ ਅਤੇ ਮਸਤ ਰਿਹਾ ਕਰੋ। ਅੱਜ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਪਰਮਾਤਮਾ ਦਾ ਸਿਮਰਨ ਕਰਦੇ ਹਾਂ, ਫਿਰ ਵੀ ਸਾਡੇ ਨਾਲ ਮਾੜਾ ਕਿਉਂ ਹੁੰਦਾ ਹੈ? ਦੇਖੋ, ਜੇ ਅਸੀਂ ਪਰਮਾਤਮਾ ਦਾ ਸਿਮਰਨ ਕਰਦੇ ਹਾਂ ਅਤੇ ਸਾਡੇ ਨਾਲ ਤਾਂ ਵੀ ਮਾੜਾ ਹੋ ਜਾਂਦਾ ਹੈ, ਇਹਦਾ ਮਤਲਬ ਇਹ ਨਹੀਂ ਕਿ ਪਰਮਾਤਮਾ ਸਾਡੇ ਨਾਲ ਬੁਰਾ ਕਰਨਾ ਚਾਹੁੰਦਾ ਹੈ। ਇਹਦਾ ਮਤਲਬ ਇਹ ਹੈ ਕਿ ਪਰਮਾਤਮਾ ਸਾਡੀ ਪ੍ਰੀਖਿਆ ਲੈਂਦਾ ਹੈ ਕਿ ਮੇਰਾ ਭਗਤ ਜਾਂ ਮੇਰਾ ਸੰਤ ਕਿੰਨੀ ਦੇਰ ਤੱਕ ਬਰਦਾਸ਼ਤ ਕਰ ਸਕਦਾ ਹੈ, ਉਹ ਡੋਲਦਾ ਤਾਂ ਨਹੀਂ, ਉਹ ਅਡੋਲ ਹੈ। ਇਸ ਕਰਕੇ ਜੇ ਦੁੱਖ ਵੀ ਆਉਂਦਾ ਹੈ ਤਾਂ Waheguru ਦਾ ਸ਼ੁਕਰਾਨਾ ਕਰਿਆ ਕਰੋ। ਕੋਈ ਗੱਲ ਨਹੀਂ ਪਰਮਾਤਮਾ, ਜੋ ਤੁਸੀਂ ਕਰਨਾ ਹੈ ਉਹ ਤੁਸੀਂ ਕਰੋ। ਅੱਜ ਦੀ ਜੋ ਕਥਾ ਹੈ, ਇਸ ਨੂੰ ਅਸੀਂ ਤੁਹਾਡੇ ਸਾਹਮਣੇ ਇਸ ਤਰ੍ਹਾਂ ਦੱਸਾਂਗੇ ਕਿ ਇਹ ਕਥਾ ਸੁਣਨ ਤੋਂ ਬਾਅਦ ਇਹ ਗੱਲ ਜੋ ਇੱਕ ਭੈਣ ਨੇ ਹੱਡ ਬੀਤੀ ਆਪਣੀ ਸੁਣਾਈ ਸੀ ਵੀ ਉਹਨਾਂ ਦੇ ਨਾਲ ਜੋ ਵਰਤਿਆ, ਇਹ ਆਪਣੀ ਅੱਖੀਂ ਹੱਡ ਬੀਤੀ ਹੈ ਖਾਲਸਾ ਜੀ। ਉਹ ਭੈਣ ਨੇ ਦੱਸਿਆ ਸੀ ਕਿ ਸਾਡੇ ਘਰ ਵੀ ਮਤਲਬ ਅਸੀਂ ਮਿਲਟਰੀ ਪਰਿਵਾਰ ਤੋਂ ਬਿਲੋਂਗ ਕਰਦੇ ਹਾਂ, ਅਸੀਂ ਮਿਲਟਰੀ ਪਰਿਵਾਰ ਤੋਂ ਸੀ, ਆਰਮੀ ਦੇ ਵਿੱਚ ਕਹਿੰਦੇ ਮੇਰੇ ਪਿਤਾ ਜੀ ਸੀ, ਮਾਤਾ ਜੀ, ਅਤੇ ਕਹਿੰਦੇ ਅਸੀਂ ਬਹੁਤ ਹੀ ਵਧੀਆ ਫੈਮਿਲੀ ਸੀ ਵੀ ਅਸੀਂ ਚਲੋ ਸਾਰਾ ਦਿਨ ਕੰਮ 'ਤੇ ਰਹਿੰਦੇ ਸੀ, ਕਿਉਂਕਿ ਸਾਰਿਆਂ ਨੂੰ ਗੌਰਮੈਂਟ ਜੋਬ ਦਿੱਤੀ ਸੀ ਪਰਮਾਤਮਾ ਨੇ। ਦੇਖੋ, ਪਰਮਾਤਮਾ ਇਹ ਨਹੀਂ ਕਿ ਕਿਸੇ ਨੂੰ ਜੇ ਭਿਖਾਰੀ ਹੈ ਤਾਂ ਉਹਦੀ ਕਿਸਮਤ 'ਚ ਪਰਮਾਤਮਾ ਨੇ ਭਿਖਾਰੀ ਬਣਨਾ ਲਿਖਿਆ ਹੈ। ਪਰਮਾਤਮਾ ਨੇ ਹੱਥ ਪੈਰ ਦਿੱਤੇ ਸੀ, ਪਰਮਾਤਮਾ ਨੇ ਅੱਖਾਂ ਦਿੱਤੀਆਂ ਸੀ ਦੇਖਣ ਨੂੰ, ਪਰਮਾਤਮਾ ਨੇ ਤੁਰਨ ਨੂੰ ਲੱਤਾਂ ਦਿੱਤੀਆਂ, ਬਾਹਾਂ ਦਿੱਤੀਆਂ ਕੰਮ ਕਰਨ ਨੂੰ। ਆਪਣਾ ਕੰਮ ਕਰਨਾ ਚਾਹੀਦਾ ਹੈ। ਕਿਸੇ 'ਤੇ ਡਿਪੈਂਡ ਰਵਾਂਗੇ ਤਾਂ ਆਖਿਰ ਭਿਖਾਰੀ। ਇਸ ਕਰਕੇ ਕਹਿੰਦੇ ਕਿ ਸਾਡੇ ਪਰਿਵਾਰ ਦਾ ਬਹੁਤ ਵਧੀਆ ਸੀਗਾ ਚੱਲ ਰਿਹਾ ਕਿ ਗੌਰਮੈਂਟ ਜੋਬ ਸਭ ਨੂੰ ਮਿਲੀ, ਭਰਾ ਅੱਗਿਓਂ ਦੀ ਪੁਲਿਸ 'ਚ ਹੋ ਗਏ, ਫਿਰ ਭੈਣ ਵੀ, ਕਹਿੰਦੇ ਸਾਰੇ ਹੀ ਚਾਰੋਂ ਹੀ ਬੰਦੇ ਅਸੀਂ ਸਰਕਾਰੀ ਜੋਬ ਕਰਦੇ ਸੀ। ਸਾਡੇ ਬਹੁਤ ਫਾਇਦਾ ਹੁੰਦਾ ਸੀ ਵੀ ਸਰਕਾਰੀ ਜੋਬ ਆ, ਕੋਈ ਟੈਨਸ਼ਨ ਨਹੀਂ ਸੀ। ਪਰ ਫਿਰ ਵੀ ਕਹਿੰਦੇ ਅਸੀਂ ਪਰਮਾਤਮਾ ਦਾ ਬਹੁਤ ਸ਼ੁਕਰਾਨਾ ਕਰੀਦਾ ਸੀ। ਜਿੰਨਾ ਕੁ ਸਾਨੂੰ ਟਾਈਮ ਮਿਲਦਾ, ਓਨਾ ਕੁ ਟਾਈਮ 'ਚੋਂ ਟਾਈਮ ਕੱਢ ਕੇ ਅਸੀਂ Waheguru ਦਾ ਸ਼ੁਕਰਾਨਾ ਕਰਦੇ ਸੀ।
ਅਸੀਂ ਬਹੁਤ ਪਾਠ ਪੂਜਾ ਵੀ ਕਰਦੇ ਸੀ। ਪਾਠ ਅਸੀਂ ਘਰ ਵਿੱਚ ਵੀ ਪਾਠ ਲਗਾਈ ਰੱਖਦੇ ਸੀ। ਸਾਡੇ ਘਰ ਵਿੱਚ ਕੋਈ ਇਹੋ ਜਿਹੀ ਨਹੀਂ ਸੀ ਕਿ ਦੁੱਖ ਦੀ ਕੋਈ ਵੀ ਸ਼ਿਕਨ ਵੀ ਹੋਵੇ। ਪਰਮਾਤਮਾ ਨੇ ਇੰਨਾ ਸੋਹਣਾ ਸਾਡਾ ਘਰ ਬਣਾਇਆ, ਸਭ ਕੁਛ, ਸਭ ਰਾਜੀ ਖੁਸ਼ੀ, ਸਭ ਨੂੰ ਨੌਕਰੀਆਂ ਦਿੱਤੀਆਂ ਸੀ, ਤਰੱਕੀਆਂ ਸੀਗੀਆਂ, ਸਭ ਤੰਦਰੁਸਤ ਸਨ। ਕਹਿੰਦੇ ਕਿ ਫਿਰ ਅਚਾਨਕ ਹੀ ਨਾ, ਕਹਿੰਦੇ ਕਿ ਮੇਰਾ ਨਾ ਵੱਡਾ ਭਰਾ ਜਿਹੜਾ ਸੀਗਾ ਮੇਰੇ ਤੋਂ, ਉਹ ਬਿਮਾਰ ਹੋ ਗਿਆ। ਉਹ ਬਿਮਾਰ ਹੋ ਗਿਆ ਸੀ ਅਤੇ ਉਹਦੇ ਬ੍ਰੇਨ 'ਚ ਟਿਊਮਰ ਸੀ। ਅਚਾਨਕ ਹੀ ਸਾਨੂੰ ਪਤਾ ਲੱਗਾ ਵੀ ਜਦੋਂ ਅਸੀਂ ਸਕੈਨ ਵਗੈਰਾ ਕਰਾਈ, ਕਈ ਵੇਲੇ ਉਹਦਾ ਸਿਰ ਦੁਖਣਾ ਕਰਨਾ ਸੀ, ਇੰਨੀ ਗੌਰ ਨਹੀਂ ਕਰਿਆ ਕਰਨੀ ਵੀ ਚਲੋ ਸਟਰੈਸ ਹੈ, ਕੋਈ ਕੰਮ ਤੋਂ ਹੈ ਕੁਛ, ਜਿਵੇਂ ਵੀ ਮਤਲਬ ਐਵੇਂ ਹੀ। ਅਤੇ ਕਹਿੰਦੇ ਜਦੋਂ ਸਾਨੂੰ ਪਤਾ ਲੱਗਾ, ਸਾਡਾ ਮਨ ਬਹੁਤ ਪਰੇਸ਼ਾਨ ਹੋਇਆ, ਤਾਂ ਪੈਰਾਂ ਥੱਲਿਓਂ ਜ਼ਮੀਨ ਨਿਕਲ ਜਾਂਦੀ ਹੁੰਦੀ ਹੈ ਜਦੋਂ ਕੋਈ ਕਿਸੇ ਨੂੰ ਅਚਾਨਕ ਹੀ ਐਡੀ ਵੱਡੀ ਬਿਮਾਰੀ ਲੱਗ ਜਾਂਦੀ ਹੈ। ਖਾਲਸਾ ਜੀ, ਇਹ ਤਾਂ ਤੁਸੀਂ ਵੀ ਜਾਣਦੇ ਹੋ ਕਿ ਜੇ ਅਸੀਂ ਤੰਦਰੁਸਤ ਹਾਂ, ਸਾਡੇ ਕੋਲ ਆਹ ਸਾਡੀ ਦੌਲਤ ਬਹੁਤ ਹੀ ਚੰਗੀ ਹੈ। ਸਰੀਰ ਤੰਦਰੁਸਤ ਹੋਣਾ ਇਹ ਵੀ ਵੱਡੀ ਦੌਲਤ ਹੈ। ਜ਼ਰੂਰੀ ਨਹੀਂ ਕਿ ਪੈਸੇ ਦੀ ਹੀ ਦੌਲਤ ਨੂੰ ਦੌਲਤ ਕਿਹਾ ਜਾਂਦਾ ਹੈ। ਇਹ ਸਰੀਰ ਤੰਦਰੁਸਤ ਹੈ, ਇਹ ਵੀ ਇੱਕ ਬਹੁਤ ਵੱਡਾ ਧੰਨ ਹੈ ਪਰਮਾਤਮਾ ਵੱਲੋਂ ਦਿੱਤਾ ਗਿਆ। ਸ਼ੁਕਰਾਨਾ ਕਰਿਆ ਕਰੋ ਕਿ ਪਰਮਾਤਮਾ ਸਾਨੂੰ ਕੋਈ ਬਿਮਾਰੀ ਤਾਂ ਨਹੀਂ, ਸੱਚੇ ਪਾਤਸ਼ਾਹ ਸ਼ੁਕਰ ਹੈ ਅੱਜ ਦਾ ਦਿਨ ਸੋਹਣਾ ਚੜ੍ਹਿਆ ਹੈ। Waheguru ਸ਼ੁਕਰ ਹੈ ਕਿ ਸਵੇਰ ਦੀ ਕਿਰਨ ਅਸੀਂ ਦੇਖ ਸਕਦੇ ਹਾਂ। ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੋਏ ਦਿਨ ਲੰਘ ਜਾਵੇ, ਇਹਦੇ ਤੋਂ ਚੰਗਾ ਹੋਰ ਕੁਛ ਨਹੀਂ ਹੁੰਦਾ। Waheguru ਸਭ 'ਤੇ ਮਿਹਰ ਭਰਿਆ ਹੱਥ ਰੱਖਣ, ਸਭ ਦੇ ਬੱਚਿਆਂ ਨੂੰ ਤੰਦਰੁਸਤੀਆਂ ਤਰੱਕੀਆਂ ਦਾ ਦਾਨ ਦੇਣ Waheguru. ਅਤੇ ਕਹਿੰਦੇ ਕਿ ਮੇਰੇ ਭਰਾ ਨੇ MRI ਕਰਾਈ, ਫਿਰ ਕਹਿੰਦੇ ਵੀਰ ਜੀ ਨੇ MRI ਕਰਵਾਈ ਅਤੇ ਉਹਦੇ ਵਿੱਚ ਇੱਦਾਂ ਹੀ ਆਇਆ ਸੀ। ਕਹਿੰਦੇ ਹਫ਼ਤੇ ਬਾਅਦ ਉਹਨਾਂ ਨੇ ਆਪਰੇਸ਼ਨ ਦੀ ਡੇਟ ਵੀ ਫਿਕਸ ਕਰਤੀ ਵੀ ਚਲੋ ਇਹ ਤੁਸੀਂ ਜਿੰਨਾ ਜਲਦੀ ਹੋ ਸਕੇ ਤੁਸੀਂ ਓਪਰੇਟ ਕਰਵਾ ਲਓ। ਕਹਿੰਦੇ ਅਸੀਂ ਪਹਿਲਾਂ ਤਾਂ ਬਹੁਤ ਡਰ ਗਏ ਕਿ ਪਰਮਾਤਮਾ ਅਸੀਂ ਕਦੇ ਕਿਸੇ ਨਾਲ ਬੁਰਾ ਨਹੀਂ ਕੀਤਾ, ਅਸੀਂ ਤਾਂ ਹਮੇਸ਼ਾ ਨਾਮ ਦੇ ਬਾਣੇ ਦੇ ਵਿੱਚ ਹੀ ਜੁੜੇ ਰਹਿੰਦੇ ਹਾਂ, ਨਾਮ ਭਗਤੀ ਭਾਵਨਾ ਦੇ ਵਿੱਚ ਹੀ ਰਹਿੰਦੇ ਹਾਂ, ਸੱਚੇ ਪਾਤਸ਼ਾਹ ਜੇ ਕੋਈ ਭੁੱਲ ਚੁੱਕ ਹੋਈ ਤਾਂ ਉਹਨੂੰ ਮਾਫ ਕਰਨਾ। ਚਲੋ ਕਹਿੰਦੇ ਅਰਦਾਸ ਬੇਨਤੀ ਕਰਕੇ ਅਸੀਂ, ਕਹਿੰਦੇ ਮੈਂ ਦੁਪਹਿਰ ਨੂੰ ਸੁਖਮਨੀ ਸਾਹਿਬ ਦੇ ਪਾਠ ਕਰਨੇ ਸ਼ੁਰੂ ਕਰਤੇ ਸੀ ਜਦੋਂ ਮੈਨੂੰ ਟਾਈਮ ਲੱਗਦਾ ਦੁਪਹਿਰ ਦੇ ਟਾਈਮ। ਦੁਪਹਿਰ ਦੇ ਟਾਈਮ ਸੁਖਮਨੀ ਸਾਹਿਬ ਦਾ ਪਾਠ ਕਰਨਾ, ਅਰਦਾਸ ਵਿੱਚ ਇਹੀ ਸੁਖਣਾ ਕਰਨਾ ਕਿ Waheguru ਮੇਰੇ ਭਰਾ ਨੂੰ ਤੰਦਰੁਸਤੀਆਂ ਦਾ ਦਾਨ ਬਖਸ਼ਿਓ ਸੱਚੇ ਪਾਤਸ਼ਾਹ ਜੀ। ਕਹਿੰਦੇ ਕਿ ਹੁਣ ਆਪਰੇਸ਼ਨ ਦੇ ਦਿਨ ਨੇੜੇ ਆ ਗਏ ਸੀ। ਜਿਸ ਦਿਨ ਮੇਰੇ ਭਰਾ ਨੇ ਕਹਿੰਦੇ ਆਪਰੇਸ਼ਨ ਲਈ ਜਾਣਾ ਸੀ, ਮੈਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਕੇ ਉਸ ਨੂੰ ਜਲ ਪਿਆ ਕੇ ਅਤੇ ਫਿਰ ਮੱਥਾ ਟਿਕਵਾ ਕੇ ਗੁਰਦੁਆਰੇ 'ਚੋਂ, ਅਤੇ ਕਹਿੰਦੇ ਫਿਰ ਅਸੀਂ ਆਪਰੇਸ਼ਨ ਲਈ ਉਹਨੂੰ ਹੋਸਪਿਟਲ ਲੈ ਆਏ। ਕਹਿੰਦੇ ਚਲੋ ਆਪਰੇਸ਼ਨ ਸਵੇਰ ਤੋਂ ਲੈ ਕੇ 7 ਵਜੇ ਤੋਂ ਡਾਕਟਰ ਉਹਨੂੰ ਅੰਦਰ ਲੈ ਕੇ ਗਏ ਸੀਗੇ, ਸ਼ਾਮੀ 3 ਵਜੇ ਉਹਨਾਂ ਨੇ ਬਾਹਰ ਕੱਢਿਆ। ਸਾਡੇ ਦਿਲ ਬਹੁਤ ਘਬਰਾ ਰਹੇ ਸੀ। ਉਹ ਜਿਹੜਾ ਟਾਈਮ ਸੀ ਉਹ ਸਾਡਾ ਐਵੇਂ ਲੰਘ ਰਿਹਾ ਸੀ ਕਿ ਬਸ ਹੁਣ ਅਸੀਂ ਕਿਸੇ ਜੋਗੇ ਨਹੀਂ, ਸਾਡੇ ਸਰੀਰ 'ਚ ਜਾਨ ਤਾਂ ਹੈ ਪਰ ਜਾਨ ਬਿਲਕੁਲ ਹੀ ਨਹੀਂ, ਜਾਨ ਹੈ ਪਰ ਇੱਕ ਬੁੱਤ ਜਿਹਾ ਹੀ ਹੈ। ਬਹੁਤ ਟੈਨਸ਼ਨ 'ਚ ਕਹਿੰਦੇ ਪਰਮਾਤਮਾ ਦਾ ਨਾਮ ਸਿਮਰੀਏ ਕਿ ਪਰਮਾਤਮਾ ਜੋ ਵੀ ਕਰਨਾ ਹੈ ਤੁਸੀਂ ਹੀ ਕਰਨਾ ਹੈ ਸੱਚੇ ਪਾਤਸ਼ਾਹ, ਤੇਰੇ ਹੀ ਸੇਵਕ ਹਾਂ, ਤੂੰ ਹੀ ਸਭ ਕੁਛ ਹੈ।
ਕਰਨ ਕਾਰਨ ਹਾਰ ਸੁਆਮੀ, ਸਗਲ ਜੀਆਂ ਕਾ ਅੰਤਰਜਾਮੀ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਪਰਮਾਤਮਾ ਸਭ ਕੁਝ ਕਰਨ ਕਰਾਵਣਹਾਰ ਹੈ। ਉਹ ਕਿਸੇ ਤੇ ਵੀ ਦੁੱਖ ਨਹੀਂ ਆਉਣ ਦਿੰਦਾ। ਜੇ ਦੁੱਖ ਆ ਵੀ ਜਾਵੇ ਤੇ ਉਹ ਆਪਣੇ ਭਗਤਾਂ ਨੂੰ ਨਿਰਾਸ਼ ਨਹੀਂ ਹੋਣ ਦਿੰਦਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਵਡਿਆਈ ਕਰਦੇ ਹਾਂ ਸੱਚੇ ਪਾਤਸ਼ਾਹ ਜੀ। ਧੰਨ ਗੁਰੂ ਰਾਮਦਾਸ ਜੀ। ਕਹਿੰਦੇ ਕਿ ਮੈਂ ਮਨ ਵਿੱਚ ਇਹ ਅਰਦਾਸ ਕੀਤੀ, ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੇਰਾ ਵੀਰ ਠੀਕ ਹੋ ਜਾਵੇਗਾ ਤੇ ਮੈਂ ਉਸ ਨੂੰ ਇੱਥੇ ਦਰਬਾਰ 'ਚ ਮੱਥਾ ਟਿਕਾਣ ਜ਼ਰੂਰ ਲੈ ਕੇ ਆਵਾਂਗੀ ਸੱਚੇ ਪਾਤਸ਼ਾਹ। ਕਹਿੰਦੇ ਵੈਸੇ ਵੀ ਅਸੀਂ ਜਾਂਦੇ ਹੀ ਰਹਿੰਦੇ ਸੀ, 6 ਮਹੀਨੇ ਬਾਅਦ, ਸਾਲ ਬਾਅਦ ਅਸੀਂ ਜ਼ਰੂਰ ਜਾਂਦੇ ਸੀ। ਚਲੋ, ਕਰਮਾਂ ਵਾਲੇ ਹੁੰਦੇ ਨੇ ਲੋਕ ਜੋ ਗੁਰਦੁਆਰਾ ਸਾਹਿਬ ਮਹੀਨੇ ਬਾਅਦ ਹੀ ਚਲੇ ਜਾਂਦੇ ਹਨ। ਚਲੋ, ਪਰਮਾਤਮਾ ਦਾ ਸ਼ੁਕਰ ਹੈ। ਕਹਿੰਦੇ ਮੇਰੇ ਭਰਾ ਨੂੰ ਬਾਹਰ ਲਿਆਂਦਾ, ਕਹਿੰਦੇ ਜਦੋਂ ਅਸੀਂ ਦੇਖਿਆ ਤੇ ਉਹ ਠੀਕ ਸੀ। ਚਲੋ, ਕੇਸ ਉਸਦੇ ਕੇਸ ਪੂਰੇ ਸਿਰ ਤੋਂ ਕੱਟਤੇ ਸੀ, ਕਿਉਂਕਿ ਬ੍ਰੇਨ ਟਿਊਮਰ ਸੀ, ਸਿਰ ਦਾ ਟਿਊਮਰ ਸੀ ਤੇ ਡਾਕਟਰਾਂ ਨੇ ਜੋ ਕਿਹਾ ਹੁੰਦਾ ਉਹ ਮਨੁੱਖ ਨੂੰ ਕਰਨਾ ਪੈਂਦਾ ਹੈ, ਕਿਉਂਕਿ ਉਸ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਨਾ ਡਾਕਟਰਾਂ ਅੱਗੇ ਚੱਲਦਾ ਹੈ, ਨਾ ਪਰਮਾਤਮਾ ਅੱਗੇ, ਕਿ Waheguru ਜਿਵੇਂ ਤੁਹਾਨੂੰ ਸਹੀ ਲੱਗਾ ਉਵੇਂ ਹੀ ਸੀ ਠੀਕ ਹੈ। ਕਹਿੰਦੇ ਕਿ ਮੇਰਾ ਵੀਰ ਬਿਲਕੁਲ ਠੀਕ ਸੀ। ਮੈਂ ਪਰਮਾਤਮਾ ਦਾ ਸ਼ੁਕਰਾਨਾ ਕੀਤਾ। ਮੈਂ ਉਸਦੇ ਕੋਲ ਬੈਠ ਕੇ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸਰਾਮ। ਵੀ ਪਰਮਾਤਮਾ ਸੁੱਖਾਂ ਦੀ ਮਣੀ, ਸੁੱਖਾਂ ਦੀ ਘੜੀ ਆਈ ਹੈ ਸੱਚੇ ਪਾਤਸ਼ਾਹ ਜੀ। ਕਹਿੰਦੇ ਕਿ ਇੱਕ ਮਹੀਨੇ ਬਾਅਦ ਮੇਰੇ ਬ੍ਰਦਰ ਨੂੰ ਛੁੱਟੀ ਹੋ ਗਈ ਹੋਸਪਿਟਲ ਤੋਂ। ਕਹਿੰਦੇ ਅਸੀਂ ਘਰ ਆਏ, ਘਰ ਠੀਕ ਸੀ ਬਿਲਕੁਲ। ਕਹਿੰਦੇ ਆਉਂਦੇ ਹੀ ਪਹਿਲਾਂ ਅਸੀਂ ਸੁਖਮਨੀ ਸਾਹਿਬ ਦਾ ਪਾਠ ਘਰੇ ਕਰਵਾਇਆ। ਫੇਰ ਕਹਿੰਦੇ ਉਸ ਤੋਂ ਬਾਅਦ ਅਸੀਂ ਆਪਣੇ ਦਿਨ ਸ਼ੁਰੂ ਕੀਤੇ। ਠੀਕ ਸੀ ਜਿਵੇਂ ਤਿਵੇਂ, ਜੇ ਦੁੱਖ ਆਇਆ ਵੀ ਸੀ, ਪਰਮਾਤਮਾ ਦੀ ਕਿਰਪਾ ਦੇ ਨਾਲ ਉਹ ਸੁੱਖ 'ਚ ਤਬਦੀਲ ਹੋ ਗਿਆ। Waheguru ਸਭ ਦਾ ਦਿਨ ਚੰਗੇ ਲਿਆਉਣ, ਸੱਚੇ ਪਾਤਸ਼ਾਹ ਸਭ ਦੇ ਬੱਚਿਆਂ 'ਤੇ ਮਿਹਰ ਭਰਿਆ ਹੱਥ ਰੱਖਣ, ਸਭ ਦੇ ਕਾਰਜ ਸਵਾਰਨ, Waheguru ਸਰਬੱਤ ਦਾ ਭਲਾ ਕਰਨ। ਖਾਲਸਾ ਜੀ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਆ ਕਰਨ। Waheguru ji ਦਾ ਖਾਲਸਾ, Waheguru ji ਦੀ ਫਤਿਹ।